ਦਲਜੀਤ ਦਾ ਵਿਰੋਧ ਕਿਉਂ ਹੋ ਰਿਹਾ? ਇਸ ਕਰਕੇ ਜਿੱਦਣ ਤਾਂ ਦਲਜੀਤ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਜਾਂ ਇੰਡੀਅਨ ਪੇਸ਼ ਕਰਨਾ ਜਾਂ ਤਿਰੰਗਾ ਚੱਕਣਾ, ਉਸ ਦਿਨ ਕੋਈ ਪ੍ਰੋਬਲਮ ਨਹੀਂ ਆ, ਪਰ ਜਿੱਦਣ ਦਲਜੀਤ ਨੇ ਆਪਣੀ ਪਛਾਣ ਪੇਸ਼ ਕੀਤੀ ਵੀ ਕੌਣ ਆ ਅਸੀਂ, ਪੱਗ, ਪੰਜਾਬੀ ਆ ਊੜਾ ਐੜਾ ਪਿੱਛੇ ਲਿਖਿਆ, ਉਸ ਦਿਨ ਦਲਜੀਤ ਦਾ ਵਿਰੋਧ ਹੋਣਾ ਹੀ ਹੋਣਾ ਹਿੰਦੁਸਤਾਨੀਆਂ ਵੱਲੋਂ। ਜਿੱਦਾਂ ਬਾਈ ਦੀਪ ਕਹਿੰਦਾ ਸੀਗਾ, ਲੜਾਈ ਤਾਂ ਸਾਰੀ ਪਛਾਣ ਦੀ ਆ, ਜੇ ਪਛਾਣ ਨੂੰ ਛੱਡਤਾ ਤਾਂ ਰਹਿ ਕੀ ਗਿਆ ਸਾਡੇ ਪੱਲੇ। ਬ੍ਰਾਹਮਣ ਦਾ ਇਹੀ ਤਾਂ ਜ਼ੋਰ ਲੱਗਾ ਹੋਇਆ ਵੀ ਜਿਹੜੇ ਸਿੱਖ ਆ ਉਹ ਹਿੰਦੂਆਂ ਚੋਂ ਨਿਕਲੇ ਆ, ਪਰ ਸਿੱਖ ਜਦੋਂ ਇਹ ਗੱਲ ਕਿਤੇ ਵਰਲਡ ਲੈਵਲ ਤੇ ਜਾ ਕੇ ਕਰਦਾ ਵੀ ਨਹੀਂ, ਸਾਡੀ ਇੱਕ ਵੱਖਰੀ ਪਛਾਣ ਆ, ਅਸੀਂ ਡਿਫਰੈਂਟ ਆ, ਅਸੀਂ ਤੁਹਾਡਾ ਹਿੱਸਾ ਨਹੀਂ ਆ, ਤਾਂ ਕਰਕੇ ਦਲਜੀਤ ਦਾ ਵਿਰੋਧ ਹੋ ਰਿਹਾ। ਦਲਜੀਤ ਦਾ ਵਿਰੋਧ ਕਿਉਂ ਹੋ ਰਿਹਾ? ਇਸ ਕਰਕੇ ਜਿੱਦਣ ਤਾਂ ਦਲਜੀਤ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਜਾਂ ਇੰਡੀਅਨ ਪੇਸ਼ ਕਰਨਾ ਜਾਂ ਤਿਰੰਗਾ ਚੱਕਣਾ, ਉਸ ਦਿਨ ਕੋਈ ਪ੍ਰੋਬਲਮ ਨਹੀਂ ਆ, ਪਰ ਜਿੱਦਣ ਦਲਜੀਤ ਨੇ ਆਪਣੀ ਪਛਾਣ ਪੇਸ਼ ਕੀਤੀ ਵੀ ਕੌਣ ਆ ਅਸੀਂ, ਪੱਗ, ਪੰਜਾਬੀ ਆ ਊੜਾ ਐੜਾ ਪਿੱਛੇ ਲਿਖਿਆ, ਉਸ ਦਿਨ ਦਲਜੀਤ ਦਾ ਵਿਰੋਧ ਹੋਣਾ ਹੀ ਹੋਣਾ ਹਿੰਦੁਸਤਾਨੀਆਂ ਵੱਲੋਂ। ਜਿੱਦਾਂ ਬਾਈ ਦੀਪ ਕਹਿੰਦਾ ਸੀਗਾ, ਲੜਾਈ ਤਾਂ ਸਾਰੀ ਪਛਾਣ ਦੀ ਆ, ਜੇ ਪਛਾਣ ਨੂੰ ਛੱਡਤਾ ਤਾਂ ਰਹਿ ਕੀ ਗਿਆ ਸਾਡੇ ਪੱਲੇ। ਬ੍ਰਾਹਮਣ ਦਾ ਇਹੀ ਤਾਂ ਜ਼ੋਰ ਲੱਗਾ ਹੋਇਆ ਵੀ ਜਿਹੜੇ ਸਿੱਖ ਆ ਉਹ ਹਿੰਦੂਆਂ ਚੋਂ ਨਿਕਲੇ ਆ, ਪਰ ਸਿੱਖ ਜਦੋਂ ਇਹ ਗੱਲ ਕਿਤੇ ਵਰਲਡ ਲੈਵਲ ਤੇ ਜਾ ਕੇ ਕਰਦਾ ਵੀ ਨਹੀਂ, ਸਾਡੀ ਇੱਕ ਵੱਖਰੀ ਪਛਾਣ ਆ, ਅਸੀਂ ਡਿਫਰੈਂਟ ਆ, ਅਸੀਂ ਤੁਹਾਡਾ ਹਿੱਸਾ ਨਹੀਂ ਆ, ਤਾਂ ਕਰਕੇ ਦਲਜੀਤ ਦਾ ਵਿਰੋਧ ਹੋ ਰਿਹਾ। ਦਲਜੀਤ ਦਾ ਵਿਰੋਧ ਕਿਉਂ ਹੋ ਰਿਹਾ? ਇਸ ਕਰਕੇ ਜਿੱਦਣ ਤਾਂ ਦਲਜੀਤ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਜਾਂ ਇੰਡੀਅਨ ਪੇਸ਼ ਕਰਨਾ ਜਾਂ ਤਿਰੰਗਾ ਚੱਕਣਾ, ਉਸ ਦਿਨ ਕੋਈ ਪ੍ਰੋਬਲਮ ਨਹੀਂ ਆ, ਪਰ ਜਿੱਦਣ ਦਲਜੀਤ ਨੇ ਆਪਣੀ ਪਛਾਣ ਪੇਸ਼ ਕੀਤੀ ਵੀ ਕੌਣ ਆ ਅਸੀਂ, ਪੱਗ, ਪੰਜਾਬੀ ਆ ਊੜਾ ਐੜਾ ਪਿੱਛੇ ਲਿਖਿਆ, ਉਸ ਦਿਨ ਦਲਜੀਤ ਦਾ ਵਿਰੋਧ ਹੋਣਾ ਹੀ ਹੋਣਾ ਹਿੰਦੁਸਤਾਨੀਆਂ ਵੱਲੋਂ। ਜਿੱਦਾਂ ਬਾਈ ਦੀਪ ਕਹਿੰਦਾ ਸੀਗਾ, ਲੜਾਈ ਤਾਂ ਸਾਰੀ ਪਛਾਣ ਦੀ ਆ, ਜੇ ਪਛਾਣ ਨੂੰ ਛੱਡਤਾ ਤਾਂ ਰਹਿ ਕੀ ਗਿਆ ਸਾਡੇ ਪੱਲੇ। ਬ੍ਰਾਹਮਣ ਦਾ ਇਹੀ ਤਾਂ ਜ਼ੋਰ ਲੱਗਾ ਹੋਇਆ ਵੀ ਜਿਹੜੇ ਸਿੱਖ ਆ ਉਹ ਹਿੰਦੂਆਂ ਚੋਂ ਨਿਕਲੇ ਆ, ਪਰ ਸਿੱਖ ਜਦੋਂ ਇਹ ਗੱਲ ਕਿਤੇ ਵਰਲਡ ਲੈਵਲ ਤੇ ਜਾ ਕੇ ਕਰਦਾ ਵੀ ਨਹੀਂ, ਸਾਡੀ ਇੱਕ ਵੱਖਰੀ ਪਛਾਣ ਆ, ਅਸੀਂ ਡਿਫਰੈਂਟ ਆ, ਅਸੀਂ ਤੁਹਾਡਾ ਹਿੱਸਾ ਨਹੀਂ ਆ, ਤਾਂ ਕਰਕੇ ਦਲਜੀਤ ਦਾ ਵਿਰੋਧ ਹੋ ਰਿਹਾ। ਦਲਜੀਤ ਦਾ ਵਿਰੋਧ ਕਿਉਂ ਹੋ ਰਿਹਾ? ਇਸ ਕਰਕੇ ਜਿੱਦਣ ਤਾਂ ਦਲਜੀਤ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਜਾਂ ਇੰਡੀਅਨ ਪੇਸ਼ ਕਰਨਾ ਜਾਂ ਤਿਰੰਗਾ ਚੱਕਣਾ, ਉਸ ਦਿਨ ਕੋਈ ਪ੍ਰੋਬਲਮ ਨਹੀਂ ਆ, ਪਰ ਜਿੱਦਣ ਦਲਜੀਤ ਨੇ ਆਪਣੀ ਪਛਾਣ ਪੇਸ਼ ਕੀਤੀ ਵੀ ਕੌਣ ਆ ਅਸੀਂ, ਪੱਗ, ਪੰਜਾਬੀ ਆ ਊੜਾ ਐੜਾ ਪਿੱਛੇ ਲਿਖਿਆ, ਉਸ ਦਿਨ ਦਲਜੀਤ ਦਾ ਵਿਰੋਧ ਹੋਣਾ ਹੀ ਹੋਣਾ ਹਿੰਦੁਸਤਾਨੀਆਂ ਵੱਲੋਂ। ਜਿੱਦਾਂ ਬਾਈ ਦੀਪ ਕਹਿੰਦਾ ਸੀਗਾ, ਲੜਾਈ ਤਾਂ ਸਾਰੀ ਪਛਾਣ ਦੀ ਆ, ਜੇ ਪਛਾਣ ਨੂੰ ਛੱਡਤਾ ਤਾਂ ਰਹਿ ਕੀ ਗਿਆ ਸਾਡੇ ਪੱਲੇ। ਬ੍ਰਾਹਮਣ ਦਾ ਇਹੀ ਤਾਂ ਜ਼ੋਰ ਲੱਗਾ ਹੋਇਆ ਵੀ ਜਿਹੜੇ ਸਿੱਖ ਆ ਉਹ ਹਿੰਦੂਆਂ ਚੋਂ ਨਿਕਲੇ ਆ, ਪਰ ਸਿੱਖ ਜਦੋਂ ਇਹ ਗੱਲ ਕਿਤੇ ਵਰਲਡ ਲੈਵਲ ਤੇ ਜਾ ਕੇ ਕਰਦਾ ਵੀ ਨਹੀਂ, ਸਾਡੀ ਇੱਕ ਵੱਖਰੀ ਪਛਾਣ ਆ, ਅਸੀਂ ਡਿਫਰੈਂਟ ਆ, ਅਸੀਂ ਤੁਹਾਡਾ ਹਿੱਸਾ ਨਹੀਂ ਆ, ਤਾਂ ਕਰਕੇ ਦਲਜੀਤ ਦਾ ਵਿਰੋਧ ਹੋ ਰਿਹਾ।
ਦਲਜੀਤ ਦਾ ਵਿਰੋਧ ਕਿਉਂ ਹੋ ਰਿਹਾ? ਇਸ ਕਰਕੇ ਜਿੱਦਣ ਤਾਂ ਦਲਜੀਤ ਨੇ ਆਪਣੇ ਆਪ ਨੂੰ ਹਿੰਦੁਸਤਾਨੀ ਜਾਂ ਇੰਡੀਅਨ ਪੇਸ਼ ਕਰਨਾ ਜਾਂ ਤਿਰੰਗਾ ਚੱਕਣਾ, ਉਸ ਦਿਨ ਕੋਈ ਪ੍ਰੋਬਲਮ ਨਹੀਂ ਆ, ਪਰ ਜਿੱਦਣ ਦਲਜੀਤ ਨੇ ਆਪਣੀ ਪਛਾਣ ਪੇਸ਼ ਕੀਤੀ ਵੀ ਕੌਣ ਆ ਅਸੀਂ, ਪੱਗ, ਪੰਜਾਬੀ ਆ, ਊੜਾ ਐੜਾ ਪਿੱਛੇ ਲਿਖਿਆ, ਉਸ ਦਿਨ ਦਲਜੀਤ ਦਾ ਵਿਰੋਧ ਹੋਣਾ ਹੀ ਹੋਣਾ ਹਿੰਦੁਸਤਾਨੀਆਂ ਵੱਲੋਂ। ਜਿੱਦਾਂ ਬਾਈ ਦੀਪ ਕਹਿੰਦਾ ਸੀਗਾ, ਲੜਾਈ ਤਾਂ ਸਾਰੀ ਪਛਾਣ ਦੀ ਆ, ਜੇ ਪਛਾਣ ਨੂੰ ਛੱਡਤਾ ਤਾਂ ਰਹਿ ਕੀ ਗਿਆ ਸਾਡੇ ਪੱਲੇ? ਬ੍ਰਾਹਮਣ ਦਾ ਇਹੀ ਤਾਂ ਜ਼ੋਰ ਲੱਗਾ ਹੋਇਆ ਭਈ ਜਿਹੜੇ ਸਿੱਖ ਆ ਉਹ ਹਿੰਦੂਆਂ ਚੋਂ ਨਿਕਲੇ ਆ, ਪਰ ਸਿੱਖ ਜਦੋਂ ਇਹ ਗੱਲ ਕਿਤੇ ਵਰਲਡ ਲੈਵਲ ਤੇ ਜਾ ਕੇ ਕਰਦਾ ਵੀ ਨਹੀਂ, ਸਾਡੀ ਇੱਕ ਵੱਖਰੀ ਪਛਾਣ ਆ, ਅਸੀਂ ਡਿਫਰੈਂਟ ਆ, ਅਸੀਂ ਤੁਹਾਡਾ ਹਿੱਸਾ ਨਹੀਂ ਆ, ਤਾਂ ਕਰਕੇ ਦਲਜੀਤ ਦਾ ਵਿਰੋਧ ਹੋ ਰਿਹਾ।